ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਜੋ ਪੁਰਾਣੇ ਸਮੇਂ ਦੇ ਵਿੱਚ ਅੱਸੀ ਸਾਲ ਪਹਿਲਾਂ, ਇਦੋਂ ਅੱਸੀ ਸਾਲ ਮਗਰ ਨੂੰ ਜਾਈਏ ਆਪਾਂ, ਉਹਨਾਂ ਦੇ ਬਜ਼ੁਰਗਾਂ ਦੇ ਕੰਮ ਦੇਖੀਏ ਜਾਂ ਉਹਨਾਂ ਦੇ ਸੰਘਰਸ਼ ਦੇਖੀਏ ਜਾਂ ਉਹਨਾਂ ਦੀ ਹਿੰਮਤ ਦੇਖੀਏ, ਜੋ ਅੱਜ ਤੋਂ ਪਿੱਛੇ ਮਾਤਾ ਭੈਣਾਂ ਹੁੰਦੀਆਂ ਸੀ, ਤਾਂ ਉਹਨਾਂ ਦੇ ਅੰਦਰ ਬੜੀ ਹਿੰਮਤ ਹੁੰਦੀ ਸੀ, ਬੜਾ ਜਜ਼ਬਾ ਹੁੰਦਾ ਸੀ। ਘਰਾਂ ਦੇ ਕੰਮ ਦੇਖ ਲਓ ਕਿੰਨੇ ਹੁੰਦੇ ਸੀ, ਸਾਰੇ ਕੰਮ ਹੱਥੀਂ ਚੱਲਦੇ ਸੀ। ਤਾਂ ਅੱਜ ਵੀ ਜਿਹੜੇ ਉਸ ਸਮੇਂ ਦੀਆਂ ਮਾਤਾ ਭੈਣਾਂ, ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਜਜ਼ਬਾ ਹੈ। ਸਾਡੀ ਮਾਤਾ ਦੀ ਅੱਸੀ ਕੁ ਸਾਲ ਦੀ ਉਮਰ ਹੈ, ਤਾਂ ਅੱਜ ਵੀ ਸਾਡੀ ਮਾਤਾ ਦੇ ਅੰਦਰ ਬਹੁਤ ਵੱਡਾ ਜਾਣੀ ਕਿ ਇੱਕ ਜਜ਼ਬਾ ਹੈ, ਹਿੰਮਤ ਹੈ। ਜਿਵੇਂ ਸ਼ਹਿਨਸ਼ਾਹ ਜੀ ਵੀ ਕਹਿੰਦੇ ਵੀ ਇਨਸਾਨ ਨੂੰ ਹਿੰਮਤ ਰੱਖਣੀ ਚਾਹੀਦੀ ਹੈ। ਜਿਹੜਾ ਬੰਦਾ ਹਿੰਮਤ ਰੱਖਦਾ ਹੈ, ਜਿਹੜਾ ਬੰਦਾ ਆਪਣੇ ਵਿਚਾਰਾਂ ਦੀ ਨਹੀਂ ਕਰਦਾ ਵੀ ਵਿਚਾਰਾਂ ਨੂੰ ਕੰਟਰੋਲ ਰੱਖਦਾ, ਜਾਣੀ ਕਿ ਮੈਂ ਮਰ ਗਿਆ, ਉਹ ਆ ਗਿਆ, ਮਾੜੀ ਜਿਹੀ ਬਿਮਾਰੀ ਆ ਗਈ, ਮਾੜਾ ਮੋਟਾ ਹੋ ਗਿਆ ਵੀ ਮੈਂ ਤਾਂ ਆਹ ਹੋ ਗਿਆ, ਜਾਣੀ ਕਿ ਬੰਦਾ ਹਿੰਮਤ ਰੱਖੇ। ਪਿਤਾ ਜੀ ਇਹੀ ਕਹਿੰਦੇ ਵੀ ਜਜ਼ਬਾ ਰੱਖੋ, ਹਿੰਮਤ ਰੱਖੋ ਪੂਰੀ। ਹਿੰਮਤ ਜਦੋਂ ਰੱਖੋਗੇ, ਅੰਦਰ ਉਹ ਜਿਹੇ ਵਿਚਾਰ ਪੈਦਾ ਹੀ ਨਾ ਹੋਣ ਦਿਓ ਕਿ ਹਿੰਮਤ ਦੇ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਟੁੱਟ ਜਾਂਦੀਆਂ। ਤੁਹਾਡੇ ਹੌਸਲੇ ਬੁਲੰਦ ਹੋਣੇ ਚਾਹੀਦੇ, ਤੁਹਾਡੇ ਹੌਸਲੇ। ਤਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਮਾਤਾ ਦੀ ਅੱਸੀ ਕੁ ਸਾਲ ਦੀ ਉਮਰ ਹੈ, ਤਾਂ ਹਜੇ ਵੀ ਮਾਤਾ ਜੀ ਦੀ ਜਿਹੜੀ ਸੋਚ ਹੈ, ਆਹ ਵੇਖ ਸਕਦੇ ਹੋ ਤੁਸੀਂ। ਆਮ ਲੋਕ ਕੀ ਕਰਦੇ ਆ, ਜਿਹੜੇ ਪਾਟੇ ਪੁਰਾਣੇ ਕੱਪੜੇ ਹੁੰਦੇ ਆ, ਬਹੁਤ ਸਾਰੇ ਸੜਕਾਂ ਤੇ ਢੇਰ ਮਾਰੇ ਪਏ ਆ, ਤਾਂ ਸਾਡੀ ਮਾਤਾ ਜੀ ਹਜੇ ਵੀ ਆਹ ਵਾਣ ਬੁਣ ਲੈਂਦੀ ਆ। ਵੇਖ ਸਕਦੇ ਆ ਤੁਸੀਂ, ਆਹ ਵੇ ਬੁਣੀ ਵੀ ਜਾਂਦੇ ਆ ਨਾਲ। ਤਾਂ ਹਜੇ ਵੀ ਇਹਨਾਂ ਦੇ ਅੰਦਰ ਜਜ਼ਬਾ ਹੈ, ਆਹ ਵੇਖ ਸਕਦੇ ਆ ਤੁਸੀਂ। ਤਾਂ ਵੇਖ ਸਕਦੇ ਆ, ਇੱਕ ਸਬੂਤ ਹੈ, ਅੱਸੀ ਸਾਲ ਦੀ ਉਮਰ ਹੈ, ਤਾਂ ਹਜੇ ਵੀ ਮਤਲਬ ਵੀ ਮਾਤਾ ਜੀ ਦੇ ਵਿੱਚ ਬਹੁਤ ਵੱਡੀ ਹਿੰਮਤ ਹੈ। ਤਾਂ ਨਾਲੇ ਸੜਕਾਂ ਤੇ ਗੰਦ ਨਹੀਂ ਪੈਂਦਾ। ਹੁਣ ਤੁਸੀਂ ਦੇਖੋ ਵੀ ਸੜਕਾਂ ਦੇ ਉੱਤੇ ਕਿੰਨਾ ਗੰਦ ਪਿਆ, ਲੀੜੇ ਕੱਪੜੇ ਸੜਕਾਂ ਦੇ ਉੱਤੇ ਢੇਰ ਮਾਰੇ ਪਏ ਐ। ਤਾਂ ਆਪਾਂ ਦੇਸ਼ ਨੂੰ ਵੀ ਸਵਾਰਨਾ ਹੈ, ਆਪਣੇ ਪੰਜਾਬ ਨੂੰ ਵੀ ਸਵਾਰਨਾ ਹੈ, ਇਹ ਵੀ ਅੰਦਰ ਸਾਡੇ ਜਜ਼ਬਾ ਹੋਣਾ ਚਾਹੀਦਾ। ਅਸੀਂ ਘਰ ਨਹੀਂ ਸਵਾਰਨੇ ਇਕੱਲੇ ਵੀ ਘਰ ਹੀ ਸਵਾਰਨੇ, ਗਲੀ ਮੁਹੱਲਾ ਵੀ ਸਵਾਰਨਾ ਹੈ। ਤਾਂ ਨਾਲੇ ਇਹ ਕੰਮ ਆ ਜਾਂਦਾ ਹੈ। ਤਾਂ ਨਾਲੇ ਅਸੀਂ ਆਮ ਲੋਕਾਂ ਨੂੰ ਵੀ ਇਹ ਦੱਸਣਾ ਚਾਹੁੰਦੇ ਕਿ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਵੀ ਜਾਣੀ ਕਿ ਜਿਹੜਾ ਛਾਇਆਵਾਨ ਹੈ, ਜਿਹੜੀਆਂ ਛਾਇਆਵਾਨ ਲੱਗਦੇ, ਚਾਨਣੀਆਂ ਲੱਗਦੀਆਂ, ਉੱਥੇ ਵੀ ਰੱਸੇ ਵੱਟੇ ਜਾਂਦੇ ਆ। ਉੱਥੇ ਵੀ ਇੱਕ ਰੱਸੇ ਵੱਟੇ ਜਾਂਦੇ ਆ। ਛਾਇਆਵਾਨ ਆ ਨਾ ਜਿਹੜੇ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਲੱਗਦੇ ਆ, ਉੱਥੇ ਵੀ ਰੱਸੇ ਵੱਟ ਲੈਂਦੇ ਆ। ਉੱਥੇ ਵੀ ਗੁਰੂ ਜੀ ਬੜੇ ਬਰੀਕੀ ਤੱਕ ਸਮਝਾਉਂਦੇ ਆ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਵੀ ਭਾਈ ਗੰਦ ਨੂੰ ਤੁਸੀਂ ਕਿਵੇਂ ਕੰਟਰੋਲ ਕਰਨਾ ਹੈ, ਲੀੜੇ ਕੱਪੜੇ ਨੂੰ ਕਿਵੇਂ ਕੰਟਰੋਲ ਕਰਨਾ ਹੈ, ਕਿਵੇਂ ਮਤਲਬ ਵੀ ਤੁਸੀਂ ਆਪਣੇ ਆਪ ਦਾ ਆਲਾ ਦੁਆਲਾ ਸਾਫ਼ ਰੱਖਣਾ। ਇਹ ਡੇਰਾ ਸਰਸਾ ਦਾ ਵੀ ਰੂਲ ਹੈ, ਗੁਰੂ ਜੀ ਦਾ ਵੀ ਇੱਕ ਬਚਨ ਹੈ। ਤਾਂ ਉੱਥੇ ਵੀ ਲਾਸਾਂ ਵੱਟੀਆਂ ਜਾਂਦੀਆਂ ਡੇਰਾ ਸਰਸਾ ਦੇ ਵਿੱਚ ਵੀ। ਤੇ ਆਹ ਵੇਖ ਸਕਦੇ ਆ ਮਾਤਾ ਜੀ ਸਾਡੇ ਵੱਟ ਲੈਂਦੇ ਆ, ਮੰਜੇ ਬੁਣ ਲੈਂਦੇ ਆ, ਕਈ ਵਾਰੀ ਕੋਈ ਹੋਰ ਰੱਸਾ ਵਗੈਰਾ ਕੰਮ ਆ ਜਾਂਦਾ ਹੈ। ਪੈਂਦਾਂ ਜਿਵੇਂ ਆਪਾਂ ਆਮ ਰੱਸੇ ਦੀਆਂ ਪੈਂਦਾਂ ਹੁੰਦੀਆਂ ਮੰਜਿਆਂ ਦੇ, ਉਹਨਾਂ ਦੇ ਕੰਮ ਆ ਜਾਂਦਾ ਹੈ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਪੁਰਾਣੀਆਂ ਮਾਤਾ ਦੇ ਭੈਣਾਂ ਦੇ ਜਿਹੜੇ ਹੌਸਲੇ ਸੀ, ਜਿਹੜੀ ਉਹਨਾਂ ਦੀ ਹਿੰਮਤ ਸੀ, ਉਹ ਕਾਫੀ ਤਾਰੀਫ ਤਾਰੀਫਯੋਗ ਸੀਗੀ। ਤਾਂ ਅੱਜ ਦੇ ਤਾਂ ਹਿੰਮਤ ਹਾਰ ਗਏ, ਉਹਨਾਂ ਦੇ ਹਿੰਮਤ ਬਹੁਤ ਵੱਡੀ ਹੁੰਦੀ ਸੀ। ਤਾਂ ਇਸੇ ਤਰ੍ਹਾਂ ਸਾਰੇ ਇਨਸਾਨਾਂ ਨੂੰ ਹਿੰਮਤ ਕਰਨੀ ਚਾਹੀਦੀ ਹੈ ਤੇ ਆਪਦਾ ਜਿਹੜਾ ਗਲੀ ਮੁਹੱਲਾ, ਆਪਦੇ ਦੇਸ਼ ਬਾਰੇ ਸੋਚਣਾ ਚਾਹੀਦਾ ਹੈ। ਦੇਸ਼ ਦੇ ਬਾਰੇ ਸੋਚੋ, ਘਰਾਂ ਦੇ ਬਾਰੇ ਤਾਂ ਸੋਚੀ ਜਾਣਾ ਆ, ਦੇਸ਼ ਬਾਰੇ ਵੀ ਸੋਚੋ, ਗਲੀ ਮੁਹੱਲੇ ਬਾਰੇ ਵੀ ਸੋਚੋ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਦੀ ਔਰਤ ਨੂੰ ਪਤਾ ਲੱਗੇ ਵੀ ਪੰਡਾਂ ਬੰਨ੍ਹ ਬੰਨ੍ਹ ਕੇ ਗੱਟਿਆਂ 'ਚ ਪਾ ਪਾ ਕੇ ਬਾਹਰ ਸੁੱਟ ਦਿੰਦੇ ਆ, ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲੇਗਾ ਮਾਫੀ ਚਾਹੁੰਦੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।